ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਹਾਂ ਜੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਦੇ ਲਈ ਪਰਿਵਾਰ ਸਮੇਤ। ਮੰਮੀ ਜੀ ਹੋਰਾਂ ਨੇ ਗੱਡੀ 'ਚ ਬਹੁਤ ਗੱਜ ਕੇ ਜੈਕਾਰਾ ਲਾਇਆ ਸੀ। ਅਸੀਂ ਜੈਕਾਰੇ ਦਾ ਐਲਾਨ ਗੱਜ ਕੇ ਦਿੱਤਾ ਜੀ। ਰਸਤੇ 'ਚ ਅਸੀਂ ਦੀਦੀ ਹੋਰਾਂ ਨੂੰ ਵੀ ਪਿਕ ਕੀਤਾ। ਉਸ ਤੋਂ ਬਾਅਦ ਅਸੀਂ ਪਹਿਲੇ ਪੜਾਅ 'ਤੇ ਰੁਕੇ ਜੀ। ਅਸੀਂ ਚਾਹ ਦਾ ਲੰਗਰ ਛਕਿਆ ਜੀ। ਸੁਬਾਹ ਸੁਬਾਹ ਦਾ ਟਾਈਮ ਸੀ। ਅਸੀਂ ਚਾਹ ਦਾ ਲੰਗਰ ਛਕਿਆ ਜੀ, ਨਾਲ ਬਿਸਕਿਟ ਵਗੈਰਾ ਵੀ ਸੀਗੀ। ਉਸ ਤੋਂ ਬਾਅਦ ਸਾਡਾ ਅਗਲਾ ਸਫ਼ਰ ਬੱਸ ਨਾਲ ਸ਼ੁਰੂ ਹੋਇਆ ਜੀ। ਮੁਫਤ ਸੇਵਾ ਲੱਗੀ ਸੀ ਜੀ, ਭੀੜ ਜ਼ਿਆਦਾ ਹੋਣ ਕਰਕੇ ਸਾਨੂੰ ਬੱਸ ਨੇ ਗੁਰੂ ਘਰ ਦੇ ਥੋੜ੍ਹਾ ਹੀ ਦੂਰ ਉਤਾਰਿਆ ਸੀਗਾ। ਉਸ ਤੋਂ ਬਾਅਦ ਸਾਡਾ ਸਫ਼ਰ ਪੈਦਲ ਯਾਤਰਾ ਸ਼ੁਰੂ ਹੋਈ ਜੀ। ਅਸੀਂ ਪੈਦਲ ਗਏ ਜੀ ਇੱਥੋਂ ਅੱਗੇ। ਮੈਂ ਵਾਰ ਵਾਰ ਆਪਣੇ ਗੁਰੂ ਕੋ ਜਾਸਾਂ, ਮੈਂ ਆਪਣੇ ਗੁਰੂ ਕੋ ਜਾਸਾਂ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਭੋਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਲਾਈਨ 'ਚ ਲੱਗੇ। ਅਸੀਂ ਸ਼ਬਦ ਕੀਰਤਨ ਗਾਉਂਦੇ ਹੋਏ ਅਸੀਂ ਭੋਰਾ ਸਾਹਿਬ ਦੇ ਅੰਦਰ ਐਂਟਰੀ ਕੀਤੀ। ਇਹ ਉਹ ਸਥਾਨ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ ਜੀ। ਦੇਖ ਕੇ ਨੀਹਾਂ ਰੂਹ ਕੰਬਦੀ ਹੈ ਜੀ। ਉਸ ਤੋਂ ਬਾਅਦ ਅਸੀਂ ਠੰਡੇ ਬੁਰਜ ਦੇ ਦਰਸ਼ਨ ਕਰਨ ਦੇ ਲਈ ਗਏ। ਸੰਗਤ ਦੇਖੋ ਜੀ, ਕਿੰਨੀ ਭੀੜ ਹੈ ਜੀ। ਠੰਡਾ ਬੁਰਜ ਉਹ ਅਸਥਾਨ ਹੈ ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ 3 ਦਿਨਾਂ ਦੇ ਲਈ ਕੈਦ ਕਰਕੇ ਰੱਖਿਆ ਗਿਆ ਸੀ ਜੀ। ਉਸ ਤੋਂ ਬਾਅਦ ਅਸੀਂ ਗੁਰੂ ਕਾ ਲੰਗਰ ਛਕਿਆ ਜੀ। ਉਸ ਤੋਂ ਬਾਅਦ ਅਸੀਂ ਨਗਰ ਕੀਰਤਨ ਦੇ ਦਰਸ਼ਨ ਵੀ ਕੀਤੇ ਜੀ। ਅਸੀਂ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਸੀ। ਰਸਤੇ ਵਿੱਚ ਸਾਨੂੰ ਨਗਰ ਕੀਰਤਨ ਦਾ ਦਰਸ਼ਨ ਵੀ ਕੀਤੇ ਜੀ।
ਹਾਲ ਮੁਰੀਦਾਂ ਦਾ ਕਹਿਣਾ।
ਉਸ ਤੋਂ ਬਾਅਦ ਅਸੀਂ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪਿਤਾ ਜੀ ਨੂੰ ਨਮਸਕਾਰ ਕੀਤੀ। ਇਹ ਉਹ ਸਥਾਨ ਹੈ, ਮੋਤੀ ਰਾਮ ਮਹਿਰਾ ਜੀ ਉਹ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀ ਤੇ ਉਹਨਾਂ ਦੇ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਇਹ ਉਹ ਗਲਾਸ ਨੇ ਜੀ। ਅਸੀਂ ਫਿਰ ਕੁਛ ਚਿਰ ਬੈਠ ਕੇ ਕੀਰਤਨ ਵੀ ਸੁਣਿਆ ਜੀ, ਮਨ ਨੂੰ ਬਹੁਤ ਸ਼ਾਂਤੀ ਆਈ।
ਮਿੱਤਰ ਪਿਆਰੇ ਨੂੰ ਜਪੋ ਜੀ ਹਾਲ ਮੁਰੀਦਾਂ, ਹਾਲ ਮੁਰੀਦਾਂ। ਮਿੱਤਰ ਪਿਆਰੇ ਨੂੰ।
ਉਸ ਤੋਂ ਬਾਅਦ ਅਸੀਂ ਗੁਰਦੁਆਰਾ ਜੋਤੀ ਸਰੂਪ ਗਏ ਜੀ। ਜੋਤੀ ਸਰੂਪ ਗੁਰਦੁਆਰਾ ਸਾਹਿਬ ਉਹ ਸਥਾਨ ਹੈ ਜਿੱਥੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ ਜੀ। ਇਹ ਸਭ ਤੋਂ ਮਹਿੰਗੀ ਜਗ੍ਹਾ ਸੀ ਜੀ। ਉਸ ਤੋਂ ਬਾਅਦ ਅਸੀਂ ਘਰ ਨੂੰ ਚਾਲੇ ਪਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।